ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਦੇਸ਼ ਭਰ ਦੇ ਵਿੱਚ ਚੋਣ ਜਾਬਤਾ ਲੱਗਾ ਹੋਇਆ ਹੈ ਤੇ ਸਿਆਸੀ ਪਾਰਟੀਆਂ ਆਪਣੇ ਆਪਣੇ ਚੋਣ ਪ੍ਰਚਾਰ ਦੇ ਲਈ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਉੱਥੇ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ ਤੇ ਉਮੀਦਵਾਰ ਲਗਾਤਾਰ ਚੋਣ ਮੈਦਾਨ ਦੇ ਵਿੱਚ ਆ ਕੇ ਚੋਣ ਪ੍ਰਚਾਰ ਜਿਹੜਾ ਨੇ ਉਹ ਕਰ ਰਹੇ ਨੇ। ਸੋ ਉੱਥੇ ਹੀ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹੁਣ ਸੰਗਰੂਰ ਦੇ ਪਿੰਡਾਂ ਦੇ ਵਿੱਚ ਨਵਾਂ ਐਲਾਨ ਹੋ ਚੁੱਕਾ ਹੈ। ਸੰਗਰੂਰ ਦੇ ਪਿੰਡਾਂ ਦੇ ਲੋਕਾਂ ਨੇ ਆਪ ਮੁਹਾਰੇ ਹੋ ਕੇ ਇੱਕ ਫੈਸਲਾ ਲਿਆ ਹੈ ਕਿ ਇਸ ਵਾਰੀ ਭਾਜਪਾ ਨੂੰ ਚੋਣ ਪ੍ਰਚਾਰ ਨਹੀਂ ਕੀ ਕਰਨ ਦਿੱਤਾ ਜਾਵੇਗਾ। ਸੋ ਭਾਜਪਾ ਦੇ ਚੋਣ ਪ੍ਰਚਾਰ ਨੂੰ ਹੁਣ ਪਿੰਡਾਂ ਦੇ ਵਿੱਚ ਵੜਨ ਤੋਂ ਰੋਕਣ ਦੇ ਲਈ ਕਿਸਾਨ ਤੇ ਪਿੰਡ ਵਾਸੀਆਂ ਦੇ ਵੱਲੋਂ ਇੱਕ ਵੱਖਰੀ ਸ਼ੁਰੂਆਤ ਕੀਤੀ ਗਈ ਹੈ। ਜੇਕਰ ਗੱਲ ਕਰੀਏ ਸੰਗਰੂਰ ਦੇ ਪਿੰਡ ਨਮੋਲ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੇ ਹੋਰ ਕਈ ਪਿੰਡ ਵਾਲਿਆਂ ਨੇ ਮਿਲ ਕੇ ਫੈਸਲਾ ਲਿਆ ਹੈ ਕਿ ਪਿੰਡ ਦੇ ਵਿੱਚ ਭਾਜਪਾ ਦੇ ਕਿਸੇ ਵੀ ਉਮੀਦਵਾਰ ਨੂੰ ਆਉਣ ਨਹੀਂ ਦਿੱਤਾ ਜਾਵੇਗਾ ਤੇ ਨਾ ਹੀ ਪਿੰਡ ਦੇ ਵਿੱਚ ਕਿਸੇ ਵੀ ਤਰੀਕੇ ਦਾ ਚੋਣ ਪ੍ਰਚਾਰ ਜਿਹੜਾ ਹੈ ਉਹ ਭਾਜਪਾ ਦੇ ਵੱਲੋਂ ਕਰਨ ਦਿੱਤਾ ਜਾਵੇਗਾ। ਉੱਥੇ ਜੇਕਰ ਗੱਲ ਕਰੀਏ ਭਾਜਪਾ ਦੀ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਵਿੱਚ ਵੱਡੇ ਫੇਰਬਦਲ ਭਾਜਪਾ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਜੇਕਰ ਸਭ ਤੋਂ ਪਹਿਲਾ ਚਿਹਰੇ ਦੀ ਗੱਲ ਕਰੀਏ ਤਾਂ ਮਹਾਰਾਣੀ ਪਰਨੀਤ ਕੌਰ ਕਾਂਗਰਸ ਦਾ ਪੱਲਾ ਛੱਡ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਉਸ ਤੋਂ ਬਾਅਦ ਲੁਧਿਆਣਾ ਤੋਂ ਮੌਜੂਦਾ ਸਾਂਸਦ ਰਵਨੀਤ ਬਿੱਟੂ ਵੀ ਲੰਬਾ ਚਿਰ ਕਾਂਗਰਸ ਦਾ ਰਿਸ਼ਤਾ ਤੋੜ ਕੇ ਜਿਹੜਾ ਹੈ ਉਹ ਭਾਜਪਾ ਦਾ ਪੱਲਾ ਫੜ ਚੁੱਕੇ ਨੇ। ਇਸ ਤੋਂ ਇਲਾਵਾ ਜਲੰਧਰ ਤੋਂ ਸਾਂਸਦ ਸੁਸ਼ੀਲ ਰਿੰਕੂ ਤੇ ਜਲੰਧਰ ਵੈਸਟ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਵੀ ਬੀਤੇ ਦਿਨੀ ਆਪਣੀ ਪਾਰਟੀ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਕਾਂਗਰਸ 'ਚ ਭਾਜਪਾ 'ਚ ਸ਼ਾਮਿਲ ਹੋ ਚੁੱਕੇ ਨੇ। ਸੋ ਉੱਥੇ ਹੀ ਹੁਣ ਸੰਗਰੂਰ ਦੇ ਪਿੰਡ ਦੇ ਵਿੱਚ ਨਮੋਲ ਦੇ ਵਿੱਚ ਇੱਕ ਇਸ ਤਰੀਕੇ ਦੀ ਵਿਉਂਤਬੰਦੀ ਕੀਤੀ ਗਈ ਹੈ ਕਿ ਭਾਜਪਾ ਨੂੰ ਪਿੰਡ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਨਹੀਂ ਆਉਣ ਦਿੱਤਾ ਜਾਵੇਗਾ। ਭਾਜਪਾ ਦਾ ਪਿੰਡ ਦੇ ਵਿੱਚ ਚੋਣ ਪ੍ਰਚਾਰ ਉਹ ਨਹੀਂ ਹੋਣ ਦਿੱਤਾ ਜਾਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਜੀ।
ਤੁਸੀਂ ਅੱਜ ਬੀਜੇਪੀ ਦੇ ਵਿਰੋਧ ਦੇ ਫਲੈਕਸ ਲਾਏ ਨੇ, ਕਿਉਂ ਲਾਏ ਨੇ ਜੀ?
ਇਹ ਜੀ ਅਸੀਂ ਵੜਨ ਨਹੀਂ ਦਿੰਦੇ ਇਹਨਾਂ ਨੂੰ ਹੁਣ, ਮਤਲਬ ਵੀ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ ਇਹਨਾਂ ਦਾ ਪੂਰਾ ਜਿੰਨਾ ਵੀ ਹੋਊਗਾ।
ਹੂੰ। ਵਿਰੋਧ ਦਾ ਕਾਰਨ ਕੀ ਹੈ?
ਵਿਰੋਧ ਦਾ ਕਾਰਨ ਜੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਹਨ ਇਹ।
ਹੂੰ।
ਸਾਡੀਆਂ ਮੰਗਾਂ ਨਹੀਂ ਮੰਨ ਰਹੇ, ਸਾਡੇ ਨੌਜਵਾਨ ਇਹਨਾਂ ਨੇ ਸ਼ਹੀਦ ਕਰੇ ਨੇ, ਗੋਲੀਆਂ ਮਾਰ ਰਹੇ ਨੇਗੇ ਅਤੇ ਆਪਣਾ ਮਤਲਬ ਵੀ ਉੱਥੇ ਸਾਨੂੰ ਖੜ੍ਹਨ ਨਹੀਂ ਦਿੰਦੇ ਹੈਗੇ ਉੱਥੇ, ਮਤਲਬ ਵੀ ਨਾ ਨਹੀਂ ਜਾਣ ਦਿੰਦੇ ਹੈਗੇ ਦਿੱਲੀ ਨੂੰ।
ਹੂੰ। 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 ਹੁਣ ਜੇ ਪਿੰਡ 'ਚ ਲੀਡਰ ਆਊ ਵੋਟਾਂ ਮੰਗਣ ਫਿਰ?
ਨਹੀਂ ਮੰਗ ਅਸੀਂ ਵੜਨ ਦਿੰਦੇ ਜੀ ਉਹਨਾਂ ਨੂੰ।
ਚੋ ਇੱਕ ਮਹੀਨੇ ਤੋਂ ਉੱਪਰ ਹੋ ਗਿਆ। ਸੋ ਕਿਸਾਨੀ ਮੰਗਾਂ ਨੂੰ ਲੈ ਕੇ ਦੋ ਮੋਰਚਿਆਂ ਦੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਕਿਸਾਨਾਂ ਨੂੰ ਦਿੱਲੀ ਜਾਣ ਲਈ, ਜਿਹੜੀਆਂ ਕਿਸਾਨੀ ਮੰਗਾਂ ਦੀਆਂ ਜਿਹੜੀਆਂ ਮੋਦੀ ਦੀਆਂ ਦੋ ਗੇਲ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦਾ ਆਇਆ ਗਾ, ਕਿਸਾਨਾਂ ਦੇ ਕਰਜ਼ੇ ਦੀ ਗੱਲ ਨੂੰ ਲੈ ਕੇ ਵੀ ਕਰਜ਼ਾ ਖਤਮ ਕਰ ਦੂੰਗਾ ਜਦੋਂ ਮੈਂ ਸੱਤਾ 'ਤੇ ਆ ਗਿਆ ਅਤੇ ਐਮ ਐਸ ਪੀ ਦੇ ਦੂੰਗਾ ਕਿਸਾਨਾਂ ਨੂੰ, ਅਤੇ ਹੋਰ ਜਿਹੜੀਆਂ ਜਿਵੇਂ ਬਿਜਲੀ ਐਕਟ ਨੂੰ ਲੈ ਕੇ ਅਤੇ ਆਹ ਪ੍ਰਦੂਸ਼ਣ ਵਾਲੀ ਗੱਲ ਨੂੰ ਲੈ ਕੇ ਮੰਗਾਂ ਨੂੰ ਲੈ ਕੇ ਜਿਹੜੀਆਂ ਅਸੀਂ ਲਗਭਗ ਬਹੁਤ ਲੰਮੇ ਸਮੇਂ ਤੋਂ ਜਿੱਦੇ ਦੇ ਅਸੀਂ ਦਿੱਲੀ ਅੰਦੋਲਨ ਨੂੰ ਜਿੱਤ ਕੇ ਆਏ ਆਂਗੇ, ਉਦੋਂ ਆ ਕੇ ਅਸੀਂ ਨੇ ਇਹ ਮੰਗਾਂ ਦੇ ਸਾਰੀਆਂ 'ਤੇ ਮੰਗ ਪੱਤਰ ਜਿਹੜੇ ਦੇਣੇ ਸ਼ੁਰੂ ਕਰਤੇ ਤੇ ਕਦੇ ਗਵਰਨਰ ਨੂੰ ਤੇ ਕਦੇ ਇਹਨਾਂ ਦੇ ਮੰਤਰੀਆਂ ਨੂੰ ਤੇ ਕਦੇ ਡੀਸੀਆਂ ਨੂੰ, ਵੀ ਇਹ ਡੀਸੀਆਂ ਦੇ ਰਾਹੀਂ ਸਰਕਾਰ ਤੱਕ ਸਾਡੀ ਗੱਲ ਵਗ ਜੇ। ਪਰ ਜਦੋਂ ਸਰਕਾਰ ਨੇ ਅਣਗੌਲਿਆ ਕੀਤਾ ਤਾਂ ਦਿੱਲੀ ਦੀ ਕਾਲ ਆ ਜਿਹੜੀ ਜਥੇਬੰਦੀਆਂ ਵੱਲੋਂ ਦਿੱਤੀ ਗਈ, ਤੇ ਜਦੋਂ ਅਸੀਂ ਦਿੱਲੀ ਨੂੰ ਕੂਚ ਕਰਨ ਲਈ ਤੇਰਾਂ ਤਰੀਕ ਨੂੰ ਜਾਣਾ ਮੰਨਿਆ ਤਾਂ ਰਸਤੇ ਦੇ ਵਿੱਚ ਹਰਿਆਣੇ ਦੀ ਸਰਕਾਰ ਦੇ ਵੱਲੋਂ ਬੈਰੀਕੇਟਿੰਗ ਕਰਕੇ ਤੇ ਫੋਰਸ ਲਾ ਕੇ ਇੱਕ ਨੈਸ਼ਨਲ ਬਾਰਡਰਾਂ ਦੇ ਵਾਂਗੂ ਕਿਸਾਨਾਂ ਦੇ ਰੋਕਣ ਦੇ ਲਈ ਯਤਨ ਕੀਤੇ ਗਏ ਤੇ ਉਹਦੇ ਤੇ ਲਗਭਗ ਕਿਸਾਨਾਂ ਨੂੰ ਫੱਟੜ ਕੀਤਾ ਗਿਆ ਉਸ ਨਾਕਿਆਂ ਦੇ ਉੱਪਰ, ਤੇ ਅੱਥਰੂ ਗੈਸ ਦੇ ਗੋਲੇ ਦਿਨ ਰਾਤ ਚੱਲੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਜਿਹੜਾ ਨੌਜਵਾਨ ਜਿਵੇਂ ਸ਼ੁਭਕਰਨ ਨੌਜਵਾਨ ਆ, ਉਹ ਸ਼ਹੀਦ ਕੀਤਾ ਸਿੱਧੀ ਗੋਲੀ ਸਿਰ 'ਚ ਲਾ ਕੇ। ਤੇ ਇਸ ਕਰਕੇ ਹਰਿਆਣੇ ਦਾ ਜਿੱਥੇ ਪ੍ਰਸ਼ਾਸਨ ਦੀ ਉਹਦੇ ਵਿੱਚ ਵਰਦੀ ਤੋਂ ਬਿਨਾਂ ਜਿਹੜੇ ਪਿਸਤੌਲ ਤੇ ਰਾਫਲਾਂ ਲੈ ਕੇ ਬੀਜੇਪੀ ਦੇ ਗੁੰਡੇ ਵੜੇ ਹੋਏ ਤੇ ਜਿਹੜੇ ਸਿੱਧੇ ਕਿਸਾਨਾਂ ਤੇ ਗੋਲੀਆਂ ਮਾਰ ਰਹੇ ਤੇਗੇ। ਇਸ ਕਰਕੇ ਫਿਰ ਉਹਦੇ ਵਿਰੋਧ ਦੇ ਵਜੋਂ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਵੀ ਜਿੰਨਾ ਚਿਰ ਆਪਣਾ ਮੋਰਚਾ ਚੱਲਦਾ, ਜਿੰਨਾ ਚਿਰ ਆਪਣੀਆਂ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਬੀਜੇਪੀ ਦਾ ਜਿਹੜਾ ਵੀ ਨੁਮਾਇੰਦਾ ਪਿੰਡ ਦੇ ਵਿੱਚ ਆਉਂਦਾ ਗਾ ਉਹ ਤੋਂ ਸਵਾਲ ਕਰੋ, ਤੇ ਉਹ ਜੇ ਸਵਾਲਾਂ ਤੋਂ ਭੱਜਦਾ, ਜਵਾਬ ਨਹੀਂ ਦਿੰਦਾ, ਕਿਉਂਕਿ ਬੀਜੇਪੀ ਵਾਲਿਆਂ ਕੋਲ ਕੋਈ ਜਵਾਬ ਨਹੀਂ ਹੈਗਾ। ਕਿਉਂਕਿ ਕਈ ਕਿਸਾਨਾਂ ਦਾ ਕਸੂਰ ਕੀ ਸੀਗਾ? ਕਿਸਾਨ ਤਾਂ ਆਪਦੀਆਂ ਗੱਲਾਂ ਨੂੰ ਤੇ ਆਪਦੀਆਂ ਮੰਗਾਂ ਨੂੰ ਹੱਕੀ ਨੂੰ ਲੈ ਕੇ ਜਾ ਰਹੇ ਤੇ ਨਾ, ਤੇ ਦਿੱਲੀ ਸਾਡਾ ਰਾਈਟ ਬਣਦਾ ਜਾਣਾ, ਸਾਡੀ ਇੱਕ ਰਾਜਧਾਨੀ ਆ, ਅਸੀਂ ਆਪਦੀ ਗੱਲ ਰੱਖ ਸਕਦੇ ਹਾਂ ਉੱਥੇ ਜਾ ਕੇ। ਉੱਥੋਂ ਰੱਖਣ ਤੋਂ ਜੇ ਸਰਕਾਰ ਸਾਡੇ ਨਾਲ ਇਹੋ ਜਿਹਾ ਵਿਤਕਰਾ ਕਰੂਗੀ ਤੇ ਜਾਂ ਫਿਰ ਜਿਵੇਂ ਲਖਮੀਰਪੁਰ ਖੀਰੀ 'ਚ ਕਿਸਾਨਾਂ ਨੂੰ ਫੱਟੜ ਕੀਤਾ ਗਿਆ, ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਗੱਡੀਆਂ ਚਾੜ੍ਹ ਕੇ, ਤੇ ਮਿਸ਼ਰੇ ਟੈਣੀ ਵਰਗਿਆਂ ਨੂੰ ਬਰਖਾਸਤ ਕਰਨ ਦੀ ਬਜਾਏ, ਸਜ਼ਾ ਦੇਣ ਦੀ ਬਜਾਏ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਬੀਜੇਪੀ ਦੇ ਵੱਲੋਂ। ਫਿਰ ਇਹਦਾ ਮਤਲਬ ਤਾਂ ਸਿੱਧਾ ਇਹੀ ਹੈ ਨਾ ਵੀ ਜਿਹੜਾ ਬੀਜੇਪੀ ਦਾ ਲੀਡਰ ਕਿਸਾਨਾਂ ਦੇ ਉੱਪਰ ਜ਼ਬਰ ਜ਼ਿਆਦਾ ਕਰੂਗਾ, ਉਹਨੂੰ ਟਿਕਟਾਂ ਮਿਲਣਗੀਆਂ। ਇਹਦਾ ਮਤਲਬ ਤਾਂ ਫਿਰ ਲੋਕਾਂ ਨੂੰ ਮਾਰਨ ਤੇ ਆਈ ਹੋਈ ਹੈ ਬੀਜੇਪੀ ਦੀ ਸਰਕਾਰ। ਇਸ ਕਰਕੇ ਬੀਜੇਪੀ ਦੀ ਸਰਕਾਰ ਦਾ ਜਿੰਨਾ ਚਿਰ ਸਾਡਾ ਅੰਦੋਲਨ ਚੱਲੂਗਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਬੀਜੇਪੀ ਦਾ ਕੋਈ ਵੀ ਨੁਮਾਇੰਦਾ ਪਿੰਡ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ। ਤੇ ਅਸੀਂ ਬੋਰਡ ਬਕਾਇਦਾ ਲਾ ਦਿੱਤੇ ਹੈਗੇ ਵੀ ਉਹਨਾਂ ਦਾ ਭਾਈ ਆਉਣਾ ਇੱਥੇ ਸਾਡੇ ਪਿੰਡ ਦੇ ਵਿੱਚ ਸਖਤ ਮਨ੍ਹਾ ਗਾ ਸਾਡੀਆਂ ਸੱਥਾਂ ਦੇ ਵਿੱਚ, ਤੇ ਸਾਡੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ, ਤੇ ਉਹ ਸਾਡੇ ਨੌਜਵਾਨਾਂ ਤੇ ਸਾਡੇ ਕਿਸਾਨਾਂ ਦੇ ਕਾਤਲ ਨੇਗੇ। ਜਿੰਨਾ ਚਿਰ ਉਹਨਾਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ ਹੈਗੀਆਂ ਤੇ ਓਨਾ ਚਿਰ ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਐਂਟਰ ਹੋਣ ਦੇਵਾਂਗੇ। ਜੇ ਪਿੰਡਾਂ ਦੇ ਵਿੱਚ ਆਉਣਗੇ ਤਾਂ ਉਹ ਆਪਦਾ ਵਿਰੋਧ ਕਰਾ ਕੇ ਜਾਣਗੇ, ਫਿਰ ਉਹ ਆਪ ਆਪਦਾ ਸਾਹਮਣਾ ਕਰ ਲੈਣ। ਸਾਡੇ ਕਿਸਾਨ ਤੇ ਸਾਡੀਆਂ ਭੈਣਾਂ ਪੂਰੇ ਜਾਗਰੂਕ ਨਾ ਹੁਣ ਫਿਰ ਹੁਣ ਇਹ ਇਹ ਨਹੀਂ ਹੋਊਗਾ ਵੀ ਬੀਜੇਪੀ ਦਾ ਕੋਈ ਨੁਮਾਇੰਦਾ ਸਾਡੀ ਸੱਥਾਂ ਜਾ ਕੇ ਜੁਮਲਾ ਛੱਡ ਜੂਗਾ ਵੀ ਸਾਡੇ ਕਿਸਾਨ ਉੱਥੇ ਬੈਠੇ ਹੋਏ ਆ। ਅਸੀਂ ਕਾਤਲ ਮੰਨਦੇ ਆ ਉਹਨਾਂ ਨੂੰ, ਕਾਤਲ ਆ ਸਾਡੇ ਕਿਸਾਨਾਂ ਦੇ ਤੇ ਸਾਡੇ ਸ਼ੁਭਕਰਨ ਨੌਜਵਾਨ ਦੇ। ਜਿੰਨਾ ਚਿਰ ਉਹਦਾ ਇਨਸਾਫ ਸਹੀ ਢੰਗ ਦੇ ਨਾਲ ਤੇ ਜਿੰਨਾ ਚਿਰ ਸਾਡੇ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਟਾਈਮ ਕੋਈ ਵੀ ਬੀਜੇਪੀ ਦੇ ਨੁਮਾਇੰਦੇ ਨੂੰ ਨਮੋਲ ਪਿੰਡ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ।
ਕੀ ਨਾਮ ਹੈ ਜੀ ਆਪਣਾ?
ਸਤਿਗੁਰ ਸਿੰਘ ਜੀ, ਬੀਕੇਯੂ ਪਿੰਡ ਅਨਮੋਲ, ਬੀਕੇਯੂ ਆਜ਼ਾਦ ਬਲਾਕ ਆਗੂ।
ਕਿਹੜਾ ਪਿੰਡ ਹੈ? ਹਾਂ, ਕਿਸ ਗੱਲ ਕਰਕੇ ਆ ਜਿਹੜਾ ਬੀਜੇਪੀ ਦੇ ਵਿਰੋਧ ਦੇ ਤੁਸੀਂ ਫਲੈਕਸ ਲਗਾਏ ਨੇ ਪਿੰਡ 'ਚ ਵੜਨ ਤੇ?
ਇਹ ਇਸ ਕਰਕੇ ਬੁਲਾ ਰਿਹਾ ਕਿ ਜਿਹੜਾ ਮੋਦੀ ਜਿਹੜਾ ਹੈਗਾ ਸਾਡਾ, ਜਿਹੜਾ ਇਹਨੇ ਜਿਹੜਾ ਅਸੀਂ ਸਾਡੇ ਮੰਗਾਂ ਮਨਵਾ ਕੇ ਆਏ ਵੀਹ ਤੀਹ ਵੀਹ ਦੋ ਹਜ਼ਾਰ ਵੀਹ ਦੇ ਵਿੱਚ, ਜਿਹੜੀਆਂ ਮੰਗਾਂ ਉਹਨੇ ਹੁਣ ਤੱਕ ਇਹਨੇ ਲਾਗੂ ਨਹੀਂ ਕਰੀਆਂ, ਸਾਨੂੰ ਹੁਣ ਹੁਣ ਤੱਕ ਲਾਰੇ ਲੱਪੇ ਲਾ ਕੇ ਰੱਖਿਆ ਹੈਗਾ।
ਹੂੰ ਹੂੰ ਹੂੰ
ਅਤੇ ਹੁਣ ਉਹ ਅਸੀਂ ਉਹਨਾਂ ਦੇ ਉਹਦੇ ਸੰਬੰਧ ਦੇ ਵਿੱਚ ਅਸੀਂ ਹੁਣ ਜਿਹੜਾ ਹੁਣ ਬਾਰਡਰਾਂ 'ਤੇ ਪਹੁੰਚੇ ਹਾਂ, ਸਾਨੂੰ ਮਜਬੂਰ ਹੋ ਕੇ ਉੱਥੇ ਬਾ ਦੁਬਾਰੇ ਸਾਨੂੰ ਦੁਬਾਰੇ ਬਾਰਡਰਾਂ ਜਾ ਕੇ ਬੈਠਣਾ ਪੈ ਗਿਆ, ਸੜਕਾਂ ਉੱਪਰ ਜਾ ਕੇ ਰੁਲਣਾ ਪੈ ਗਿਆ।
ਹੂੰ ਹੂੰ।
ਤਾਂ ਕਿ ਵੀ ਜਿਹੜੇ ਅਸੀਂ ਜਿਹੜਾ ਉਹਨੂੰ ਮਾੜਾ ਮੋਟਾ ਹੁਣ ਸੁਚੇਤ ਕਰ ਸਕੀਏ। ਪਰ ਹੁਣ ਸਾਨੂੰ ਜਿਹੜਾ ਉਹ ਜਿਵੇਂ ਕਹਿੰਦੇ ਪਹਿਲਾਂ ਹੁਣ ਪਹਿਲਾਂ ਪ੍ਰੋਗਰਾਮਾਂ ਦੇ ਦਾ ਬਹਾਨਾ ਲਾ ਕੇ ਉਹ ਆਈਆਂ ਲਾ ਲਾ ਕੇ ਉਹਨੇ ਕੁਰਸੀ ਸਾਂਭ ਲਈ, ਹੁਣ ਦੁਬਾਰੇ ਫਿਰ ਇਹ ਇਹ ਕੰਮ ਕਰਕੇ ਵੀ ਹੁਣ ਹੁਣ ਦੁਬਾਰੇ ਉੱਥੋਂ ਉਹਨੇ ਦੁਬਾਰੇ ਜਦੋਂ ਸ- ਹੁਣ ਜਾ ਜਾ ਕੇ ਬਾਰਡਰਾਂ 'ਤੇ ਬੈਠੇ ਹਾਂ, ਕਿਵੇਂ ਗੋਲੀਆਂ ਚਲਾਈਆਂ ਨੇਗੀਆਂ, ਜੇ ਕਿਵੇਂ ਕਿੱਥੇ ਸਾਡੇ ਸਮਾਨ ਭੰਨੇ ਨੇ, ਗੱਡੀਆਂ ਭੰਨੀਆਂ ਨੇਗੀਆਂ ਤੇ ਸਾਡੇ ਇੱਕ ਨੌਜਵਾਨ ਸ਼ੁਭਕਰਨ ਦੀ ਮੌਤ ਹੋ ਗਈ ਹੈ। ਬਾਕੀ ਹੋਰ ਬਹੁਤ ਜ਼ਮੀ ਸਾਡੇ ਕਿਸਾਨ ਫੱਟੜ ਹੋ ਗਏ ਨੇ। ਉਹਦੇ ਬਜਾਨੇ ਦੇ ਵਿੱਚ ਅਸੀਂ ਜੋ ਇਹਨੇ ਸਾ- ਸਾਡੇ ਨਾਲ ਜ਼ੁਲਮ ਕਰੇ ਨੇਗੇ, ਹੁਣ ਇਹ ਜਿਹੜਾ ਹੈ ਸਾਡੇ ਤੇ ਉਹ ਜਿਹੇ ਬੰਬ ਚਲਾਏ ਨੇ, ਉਹੀਆਂ ਗੋਲੀਆਂ ਚਲਾਈਆਂ ਨੇ। ਜਿਹੜਾ ਇੱਕ ਚੀਨ ਹੈਗਾ ਜਿਹੜਾ ਜਿਹੜਾ ਅੱਗੇ ਵੱਧ ਰਿਹਾ ਹੈਗਾ, ਉਹ ਤੁਹਾਨੂੰ ਦੱਸ ਨਹੀਂ ਰਿਹਾ ਵੀ ਮੈਂ ਕੀ ਕਰਾਂ, ਉਹਨਾਂ ਨਾਲ ਤਾਂ ਇਹ ਤਾਂ ਬੱਚਾ ਲਾ ਨਹੀਂ ਸਕਦਾ। ਇਹ ਜਿਹੜੇ ਇੱਕ ਪੰਜਾਬ ਨੂੰ, ਜੇ ਪੰਜਾਬ ਦੇ ਵਿੱਚ ਦੋ ਬਾਰਡਰ ਬਣਾਤੇ, ਜਿਵੇਂ ਪਾਕਿਸਤਾਨ ਤੇ ਹਿੰਦੁਸਤਾਨ ਹੋਵੇ, ਇੱਕ ਸਾਨੂੰ ਪ- ਉੱਥੇ ਪਹਿਲਾਂ ਹਰਿਆਣਾ 'ਚ ਨਹੀਂ ਵੜਨ ਦਿੱਤਾ ਹੈਗਾ, ਫਿਰ ਸਾਨੂੰ ਦਿੱਲੀ ਜਾਣ ਦਿੱਤਾ ਹੈਗਾ। ਇਸ ਕਰਕੇ ਅਸੀਂ ਉਹਦੇ ਬਜਾਨ ਦੇ ਵਿੱਚ ਅਸੀਂ ਜਿਹੜਾ ਹੁਣ ਉਹਦਾ ਹੁਣ ਵਿਰੋਧ ਕਰ ਰਹੇ ਹਾਂ ਵੀ ਹੁਣ ਉਹਨੂੰ ਅਸੀਂ ਉਹ ਜਿਹੜਾ ਹੁਣ ਉਹਨੂੰ ਅਸੀਂ ਜਿਵੇਂ ਹੁਣ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਅਸੀਂ ਉਹਨਾਂ ਨੂੰ ਪੰਜਾਬ 'ਚ ਕਿਸੇ ਵੀ ਬੀਜੇਪੀ ਦੇ ਕਿਸੇ ਮੰਤਰੀ ਨੂੰ, ਕਿਸੇ ਵੀ ਕਿਸੇ ਆਗੂ ਨੂੰ ਅਸੀਂ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ, ਕਿਉਂਕਿ ਸਾਨੂੰ ਜਦੋਂ ਦਿੱਲੀ ਸਾਨੂੰ ਜਾਂ ਰੋਕ ਸਕਦਾ, ਸਾਡੀ ਰਾਜਧਾਨੀ ਹੈ, ਉਹਨੂੰ ਸਾਨੂੰ ਰੋਕ ਸਕਦਾ, ਸਾਡੇ ਜਾਣ ਦਾ ਹੱਕ ਹੈ। ਤਾਂ ਸਾਡੇ ਸੰਵਿਧਾਨ ਹੱਕ ਖੋਹ ਰਿਹਾ, ਸਾਡੇ ਸੰਵਿਧਾਨ ਨੂੰ ਖੇਰੂ ਖੁਰੂ ਕਰ ਰਿਹਾ, ਲੋਕਤੰਤਰ ਨਾਲ ਕਮ ਕਮ ਘਮਸਾਨ ਕਰ ਰਿਹਾ ਹੈਗਾ। ਇਸ ਕਰਕੇ ਅਸੀਂ ਜਿਹੜਾ ਹੈਗਾ ਹੁਣ ਉਹਨੂੰ ਅਸੀਂ ਕਿਸੇ ਵੀ ਲੀਡਰ ਨੂੰ ਉਹਨੇ ਪੰਜਾਬ ਦੇ ਵਿੱਚ ਨਹੀਂ ਵੜਨ ਦੇਵਾਂਗੇ, ਕਿਉਂਕਿ ਜਿਹੜੇ ਹੁਣ ਉਹਨਾਂ ਨੇ ਸਾਡੇ ਨਾਲ ਹੁਣ ਤੱਕ ਜੋ ਸਾਡੇ ਜਿਹੜੇ ਕਿਸਾਨੀ ਮੰਗਾਂ ਨੇਗੀਆਂ, ਉਹਨੇ ਹੁਣ ਤੱਕ ਸਾਡੀਆਂ ਨਹੀਂ ਮੰਨੀਆਂ। ਕਿਸਾਨੀ ਨੂੰ, ਜਵਾਨੀ ਨੂੰ, ਸਾਡੀ ਜ਼ਮੀਨ ਦੇ ਉੱਪਰ ਅੱਖ ਕਰ ਜਿਹੜੀ ਅੱਖ ਹੈ ਉਹਦੀ, ਉਹ ਸਾਡੀ ਜ਼ਮੀਨਾਂ ਖੋਹਣਾ ਚਾਹੁੰਦਾ ਹੈਗਾ।
ਪਰ ਜੇ ਗੱਲ ਕਰੀਏ ਤਾਂ ਸੰਵਿਧਾਨ ਮੁਤਾਬਕ ਪ੍ਰਚਾਰ ਕਰਨ ਦਾ ਉਹਨਾਂ ਨੂੰ ਹੱਕ ਹੈ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਜ- ਉਹਨਾਂ ਦਾ ਹੱਕ ਹੈਗਾ, ਸੋ ਸਾਡਾ ਵੀ ਹੱਕ ਹੈਗਾ, ਸਾਡੇ ਹੱਕ ਦਾ ਰੋਲੇ ਜਾ ਰਹੇ ਨੇ। ਹੁਣ ਉਹਦੇ ਹੱਕ ਅਸੀਂ ਕਿਵੇਂ ਕ- ਕਹੀਏ ਕਿ ਕੀ ਸੰਵਿਧਾਨ, ਕਿਹੜਾ ਸੰਵਿਧਾਨ ਹੈ? ਸੰਵਿਧਾਨ ਉਹਨਾਂ ਉਹਨਾਂ ਉਹਨੇ ਆਪਣੇ ਵਾਸਤੇ ਬਣਾਇਆ ਹੋਇਆ, ਸਾਡੇ ਵਾਸਤੇ ਕੋਈ ਸੰਵਿਧਾਨ ਨਹੀਂ ਹੈਗਾ। ਅਸੀਂ ਨਹੀਂ ਮਤਲਬ ਉਹ ਕਰ ਸਕਦੇ ਪ੍ਰੋਟੈਸਟ, ਸਾਡਾ ਵੀ ਸਾਨੂੰ ਵੀ ਸੰਵਿਧਾਨ ਕਹਿੰਦਾ ਹੈ ਵੀ ਅਸੀਂ ਉਸ ਹਿਸਾਬ ਨਾਲ ਅਸੀਂ ਆਪਣਾ ਪ੍ਰੋਟੈਸਟ ਕਰੀਏ। ਸਾਨੂੰ ਤਾਂ ਕਿ ਹਰਿਆਣੇ 'ਚ ਸਾਡੇ ਜਿਹੜਾ ਸਾਡੇ ਵਿੱਚ ਬਣਿਆ ਸੂਬਾ, ਉੱਥੇ ਸਾਨੂੰ ਜਾਣ ਦਿੰਦਾ ਹੈਗਾ। ਅਸੀਂ ਹੋਰ ਕੀ ਕਰਾਂਗੇ ਦੁਬਾਰਾ? ਹੁਣ ਸਾਨੂੰ ਉੱਥੇ ਸਾਡੇ ਕਿਹੜੇ ਸੰਵਿਧਾਨ ਹੈ ਕਿ ਕਿਹੜਾ ਇੱਥੇ ਲੋਕਤੰਤਰ ਹੈ? ਕੁਛ ਨਹੀਂ ਹੈਗਾ, ਸਾਡੇ ਆਪਦੇ ਵਾਸਤੇ ਹੈਗਾ ਸੋ ਕੁਛ ਹੈਗਾ, ਅਸੀਂ ਆਪਦੇ ਵਾਸਤੇ ਨਹੀਂ ਬਣਾਇਆ ਹੈਗਾ ਇਹ ਜ- ਜਨਤਾ ਦੇ ਵਾਸਤੇ। ਇਹਦਾ ਹੁਣ ਜੇ ਹੁਣ ਦੁਬਾਰਾ ਇੱਕ ਵਾਰੀ ਕਹਿਣਾ ਕਿਵੇਂ ਲੋਕਾਂ ਨੂੰ ਉਹ ਕਰ ਕਰਕੇ ਜਿਹੜਾ ਬੋਲਦਾ ਉਹ ਸਾਰਾ ਇਹ ਉਹ ਕੋਈ ਖ- ਖਾਲਿਸਤਾਨੀ ਹੈ, ਕੋਈ ਅ- ਕੋਈ ਕਮੀ ਕਿਸੇ ਨੂੰ ਕੁਛ ਕਹਿੰਦਾ ਹੈਗਾ। ਜਿਹੜਾ ਕੋਈ ਇਹਦੇ ਹੱਕ 'ਚ ਬੋਲਦਾ ਉਹ ਇਹਦਾ ਆਪਦਾ ਬੰਦਾ ਹੈਗਾ, ਉਹ ਤਾਂ ਹੈਗਾ ਬ- ਬ- ਦੇਸ਼ ਸੇਵਕ ਹੈਗਾ, ਬਾਕੀ ਸਾਰੇ ਖਾਲਿਸਤਾਨੀ ਹੈ, ਕੋਈ ਕੋਈ ਪਾਕਿਸਤਾਨੀ ਹੈਗਾ। ਇਸ ਕਰਕੇ ਜਿਹੜਾ ਹੈ ਅਸੀਂ ਤਾਂ ਪੂਰਾ ਫੁੱਲ ਵਿਰੋਧ ਕਰਾਂਗੇ ਕਿ ਕਿਸੇ ਵੀ ਅਸੀਂ ਕਿ ਜ਼ਮੀਨ ਕਿਸੇ ਵੀ ਬੀਜੇਪੀ ਦੇ ਨੇਤਾ ਨੂੰ, ਕਿਸੇ ਲੀਡਰ ਨੂੰ ਅਸੀਂ ਅਸੀਂ ਵਿੱਚ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਕੀ ਨਾਮ ਹੈ ਜੀ ਆਪਣਾ?
ਮਤਵਾਲ ਸਿੰਘ ਬਈ।
ਕਿਹੜਾ ਪਿੰਡ ਹੈ?
ਪਿੰਡ ਨਮੋਲ।
ਤੁਸੀਂ ਅੱਜ ਫਲੈਕਸ ਲਾ ਰਹੇ ਹੋਗੇ ਬੀਜੇਪੀ ਦੇ ਵਿਰੋਧ ਦੇ, ਕਿਉਂ ਲਾ ਰਹੇ ਹੋਗੇ?
ਬੀਜੇਪੀ ਦੇ ਵਿਰੋਧ ਚ ਲਾ ਰਹੇ ਹਾਂ ਜੀ, ਕਿਉਂਕਿ ਸਾਡੇ ਉੱਥੇ ਕਿਸਾਨ ਬੈਠੇ ਨੇ, ਜੋ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਕਰਕੇ ਅਸੀਂ ਇਹ ਵਿਰੋਧ ਕਰ ਰਹੇ ਹਾਂ।
ਬੀਜੇਪੀ ਦੇ ਵਿਰੋਧ ਕਿਉਂ ਕੀਤਾ ਜਾ ਰਿਹਾ?
ਬੀਜੇਪੀ ਦਾ ਵਿਰੋਧ ਕਰ ਰਿਹਾ, ਜੋ ਸਾਡੀਆਂ ਮੰਗਾਂ ਤੀਆਂ, ਹੱਕੀ ਮੰਗਾਂ ਤੀਆਂ ਗਈਆਂ, ਉਹਨਾਂ ਦੋ ਹਜ਼ਾਰ ਉੱਨੀ ਚੋਂ ਵਿਚਾਲੇ ਛੱਡਤੀਆਂ ਤੀਆਂ ਗਈਆਂ, ਤੇ ਹੁਣ ਜੇ ਅਸੀਂ ਗਏ ਤਾਂ ਸਾਨੂੰ ਫਿਰ ਇਹਨਾਂ ਤੇ ਸਰਹੰਦਾਂ ਤੇ ਰੋਕਿਆ ਗਿਆ।
ਇਸ ਲਈ ਅਸੀਂ ਵਿਰੋਧ ਕਰਦੇ ਹਾਂ।
ਹੁਣ ਜੇ ਕੋਈ ਵੋਟ ਮੰਗਣ ਆਊਗਾ ਤਾਂ ਕਿਸ ਰੂਪ 'ਚ ਵਿਰੋਧ ਹੋਊਗਾ?
ਹਾਂ, ਵਿਰੋਧ ਕਰਾਂਗੇ ਪੂਰਾ ਡਟ ਕੇ।
ਚਰਨਜੀਤ ਕੌਰ।
ਕਿਹੜਾ ਪਿੰਡ ਹੈਗਾ?
ਨਮੋ।
ਮਾਤਾ ਜੀ, ਅੱਜ ਉਰੇ ਇਕੱਠੇ ਹੋਏ ਹੋਗੇ, ਕਿਸ ਚੀਜ਼ ਕਰਕੇ ਵਿਰੋਧ ਕਰ ਰਹੇ ਹੋ ਤੁਸੀਂ?
ਇਹ ਵਿਰੋਧੀ ਕਰਦੇ ਆ, ਜਿਹੜੇ ਸਾਡੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਕਰ ਸਕਦੇ।
ਹੂੰ ਹਾਂ
ਬਾਕੀ ਦਾ ਉਹ ਸਾਨੂੰ ਮਾਰਦਾ, ਸਾਡੇ ਬੱਚਿਆਂ ਨੂੰ ਮਾਰਦਾ, ਅਸੀਂ ਵੀ ਕਿਹਦੇ ਸਹਾਰੇ ਤੇ ਬੈਠੇ ਹਾਂ?
ਹੂੰ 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 ਹੂੰ
ਤੇ ਬਾਕੀ ਦਾ ਹੁਣ ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ, ਹੁਣ ਵੋਟਾਂ ਵੇਲੇ ਕੁਛ ਕਹਿ ਦਿੰਦੇ ਨੇ, ਬਾਅਦ ਚ ਕੁਛ ਕਹਿ ਦਿੰਦੇ ਨੇ।
ਹੂੰ ਹੂੰ ਹੂੰ
ਸਾਨੂੰ ਇਹ ਮੰਗਾਂ ਉਹਨਾਂ ਦੀਆਂ ਮਨਜ਼ੂਰ ਨਹੀਂ ਹੈਗੀਆਂ, ਕਿਉਂ ਉਹਨਾਂ ਦੀ ਬੋਲੀ ਅਲੱਗ ਹੈ।
ਹੂੰ ਹੂੰ
ਇੱਕ ਦਿਨ ਮਿੱਠੀ ਗੋਲੀ ਦੇ ਦਿੰਦੇ ਨੇ, ਕੱਲ੍ਹ ਨੂੰ ਕੌੜੀ ਦੇ ਦਿੰਦੇ ਨੇ।
ਹੂੰ
ਅਸੀਂ ਫਿਰ ਕਿਸੇ ਨੂੰ ਵੜਨ ਨਹੀਂ ਦੇਣਾ ਇੱਥੇ, ਨਾ ਸਾਡੀਆਂ ਜਿੰਨਾ ਚਿਰ ਪੂਰੀਆਂ ਗੱਲਾਂ ਨਹੀਂ ਹੁੰਦੀਆਂ ਸਾਰੀਆਂ, ਅਸੀਂ ਉਹਨਾਂ ਨੂੰ ਇੱਥੇ ਮਤਲਬ ਜਿਹੜੀ ਪੱਕੀ ਸੜਕ ਹੈ ਆਲੇ ਦੁਆਲੇ, ਅਸੀਂ ਉਹ ਤੋਂ ਅੰਦਰ ਹੋਣ ਨਹੀਂ ਦੇਣਾ।
ਹੂੰ। ਤਾਂ ਹੁਣ ਪ੍ਰਚਾਰ ਕਰਨ ਦਾ ਟਾਈਮ ਆ ਗਿਆ ਪਾਰਟੀਆਂ ਦਾ, ਵੋਟਾਂ ਦਾ ਟਾਈਮ ਹੈ, ਫਿਰ ਹੁਣ ਜੇ ਪ੍ਰਚਾਰ ਕਰਨ ਆਉਂਦੇ ਆ ਬੀਜੇਪੀ ਵਾਲੇ ਤਾਂ ਜੇ ਪਿੰਡ 'ਚ ਆਉਂਦੇ ਫਿਰ ਕੀ ਕਰੋਗੇ?
ਹਾਂਜੀ ਹਾਂਜੀ, ਅਸੀਂ ਵਿਰੋਧ ਕਰਾਂਗੇ, ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ, ਜਿੱਥੇ ਉਹ ਖੜਨਗੇ ਆ ਕੇ ਅਸੀਂ ਉਹਨਾਂ ਨੂੰ ਵਾਪਸ ਮੋੜਾਂਗੇ।
ਹੂੰ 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 ਹੂੰ।
ਅੱਗੇ ਮੋੜੇ ਵੀ ਨੇ, ਹੁਣ ਮੋੜਾਂਗੇ ਵੀ।
ਪੂਰਾ ਪਿੰਡ ਵਿਰੋਧ ਕਰ ਰਿਹਾ ਹੈਗਾ?
ਹਾਂਜੀ, ਪੂਰਾ। ਬਾਕੀ ਜਿਵੇਂ ਉਹ ਕਰਨਗੇ ਅਸੀਂ ਉਵੇਂ ਜਿਵੇਂ ਉਹਨਾਂ ਦੇ ਨਾਲ ਬਰਾਸੀ। ਐਂ ਦੇਖ ਲਓ ਵੀ ਬੱਚੇ ਮਾਰ ਮਾਰ ਕੇ ਘਰ ਖਾਲੀ ਕਰਤੇ, ਬਾਕੀ ਸਾਡੀਆਂ ਜ਼ਮੀਨਾਂ ਕਿੱਧਰ ਜਾਣਗੀਆਂ?
ਹੂੰ ਹੂੰ ਹੂੰ
ਉਹਨਾਂ ਨੂੰ ਕੌਣ ਸਾਂਭੂਗਾ?
ਹੂੰ।
ਉਹ ਉਹਨਾਂ ਤਾਂ ਹੁਣ ਆਪਦੇ ਗੋਲਿਆਂ ਨਾਲ, ਆਪਦੇ ਪ੍ਰਦੂਸ਼ਣਾਂ ਨਾਲ ਸਾਨੂੰ ਝੜਨਾ ਕਰਤਾ। ਕੀ ਗੱਲ ਹੁਣ ਅਸੀਂ ਇੰਨੇ ਨਸ਼ੇ ਖਾਈ ਜਾਵਾਂਗੇ?
ਠੀਕ
ਕੱਲ੍ਹ ਨੂੰ ਸਾਨੂੰ ਬੁੜੀਆਂ ਨੂੰ ਨਸ਼ੇ ਦੇਣ ਲੱਗ ਜਾਣਗੇ ਵੀ ਕੁਛ ਵੀ ਨਾ ਕਰੋ। ਫਿਰ ਸਾਡੀ ਖੇਤੀ ਰੋਲਦੇ ਨੇ, ਸਾਡੇ ਬੱਚਿਆਂ ਨੂੰ ਰੋਲਦੇ ਨੇ। ਅਸੀਂ ਕਿਵੇਂ ਪੜ੍ਹਾਈਏ, ਕਿਵੇਂ ਉਹਨਾਂ ਨੂੰ ਕਾਸੇ 'ਤੇ ਲਾਈਏ? ਸਾਡੇ ਜਿਹੜੇ ਆਗੂ ਨੇ ਉਹ ਤਾਂ ਉੱਥੇ ਵਗ ਜਾਂਦੇ ਹਾਂ ਅਸੀਂ, ਬਾਕੀ ਮਗਰ ਬੱਚੇ ਰਹਿ ਜਾਂਦੇ ਨੇ।
ਠੀਕ
ਜ਼ਿਆਦਾ ਹੋਰ ਕਰਦੇ ਨੇਗੇ, ਬਾਹਰੇ ਤੋਰ ਦਿੰਦੇ ਨੇ। ਬਾਹਰੇ ਤੁਹਾਨੂੰ ਵੀ ਪਤਾ ਹੈਗਾ ਵੀ ਉੱਥੇ ਕੀ ਹੈ, ਸਾਨੂੰ ਮਿਲੂਗਾ ਕੁਛ? ਸਾਡੀ ਜ਼ਮੀਨ ਸਾਡੇ ਕੋਲ, ਅਸੀਂ ਆਪਦੀ ਜ਼ਮੀਨ 'ਤੇ ਆਪਦਾ ਪੂਰਾ ਹੱਕ ਰੱਖਾਂਗੇ।
ਠੀਕ।